ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਹਬਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਬਿਨ ਸਤਿਗੁਰ ਸੇਵੇ ਜੀ ਕੇ ਬੰਦਨਾ, ਜੇਤੇ ਕਰਮ ਕਮਾਹੈ। ਬਿਨ ਸਤਿਗੁਰ ਸੇਵੇ ਠਵਰ ਨਾ ਪਾਵਈ, ਮਰ ਜੰਮੈ ਆਵੈ ਜਾਹੈ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਆਏ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਐ। ਮੋਹ ਕਾਲੈ ਉਠ ਜਾਹੈ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਕਲਯੁਗ ਕੇ ਜਹਾਜ਼, ਦੀਨ ਦੁਨੀਆ ਦੇ ਵਾਲੀ, ਤਰਲੋਕੀ ਦੇ ਮਾਲਕ, ਭੁੱਲੇ ਹੋਇਆਂ ਨੂੰ ਸਿੱਧੇ ਰਸਤੇ ਤੇ ਪਾਉਣ ਵਾਲੇ, ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਜੋ ਸ਼ਾਮ ਦੇ ਵੇਲੇ ਗੁਰੂ ਦੀ ਗੋਦ ਵਿੱਚ ਜੁੜ ਬੈਠ ਕੇ ਸਤਿਗੁਰਾਂ ਦੀ ਬਾਣੀ ਦੇ ਨਾਲ ਸਾਂਝ ਪਾ ਰਹੇ ਹਾਂ। ਵੱਡੇ ਭਾਗ ਨੇ, ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਬੜੇ ਪਿਆਰ ਸਤਿਕਾਰ ਦੇ ਨਾਲ ਆਪ ਜੀ ਨੇ ਗੁਰੂ ਦੀ ਗੋਦ ਵਿੱਚ ਬੈਠ ਕਰਕੇ ਸਤਿਗੁਰਾਂ ਦੀ ਬਾਣੀ ਪਾਠ ਸਰਵਣ ਕੀਤੇ ਨੇ। ਅਰਦਾਸ ਬੇਨਤੀ ਹੁਕਮਨਾਮਾ ਉਪਰੰਤ ਜੋ ਆਪਾਂ ਸ਼ਬਦ ਹੁਣੇ ਹੁਣੇ ਪੜ੍ਹਿਆ ਹੈ, ਆਪ ਜੀ ਨੇ ਸੁਣਿਆ ਹੈ। ਇਹ ਸ਼ਬਦ ਚੌਥੇ ਪਾਤਸ਼ਾਹ ਮਹਾਰਾਜ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਲੋਕ ਪੰਜ ਸੌ ਬਵੰਜਾ ਅੰਗ ਤੇ ਸੁਭਾਇਮਾਨ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰਿਓ। ਸਰਬੱਤ ਮਾਈ ਭਾਈ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਨੂੰ ਭੁੱਲੇ ਹੋਇਆਂ ਨੂੰ, ਕਰਾਹੇ ਪਿਆ ਹੋਇਆਂ ਨੂੰ ਮਾਰਗ ਤੇ ਪਾਉਣਾ ਕਰਦੇ ਨੇ। ਗੁਰਮੁਖ ਪਿਆਰਿਓ, ਲੜੀਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਥਾ ਵਿਚਾਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਨੂੰ ਸੁਣਾਈ ਸੀ।
ਸੋ ਗੁਰਮੁਖ ਪਿਆਰਿਓ, ਜਿਨ੍ਹਾਂ ਜਿਨ੍ਹਾਂ ਗੁਰਸਿੱਖਾਂ ਪਿਆਰਿਆਂ ਨੇ ਸਤਿਗੁਰਾਂ ਦੀ ਬਾਣੀ ਨੇ ਸੁਣਿਆ, ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਆਪਾਂ ਸਤਿਗੁਰਾਂ ਦੀ ਬਾਣੀ ਅੰਦਰੋਂ ਪੜ੍ਹਦੇ ਆ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਓ ਰੇ। ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰ ਲਏ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਸੁਣ ਲਿਆ, ਗੁਰ ਨਾਨਕ ਜਿਨ ਸੁਣਿਆ, ਜਿਨ੍ਹਾਂ ਨੇ ਸੁਣ ਲਿਆ, ਪਾਤਸ਼ਾਹ ਕਹਿੰਦੇ ਉਹ ਜਨਮ ਤੇ ਮਰਨ ਤੋਂ ਮੁਕਤ ਹੋ ਜਾਂਦੇ ਨੇ। ਆਖੋ ਸਤਨਾਮ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ ਆਪਣੇ ਤੇ, ਜੋ ਆਪਾਂ ਗੁਰੂ ਦੀ ਗੋਦ ਵਿੱਚ ਆਣ ਕੇ ਰੋਜ਼ਾਨਾ ਪਾਤਸ਼ਾਹ ਦੀ ਬਾਣੀ ਨਾਲ ਸਾਂਝ ਪਾਉਂਦੇ ਹਾਂ। ਕਈ ਵਾਰੀ ਆਪਾਂ ਸੰਸਾਰੀ ਹਾਂ, ਕਈ ਵਾਰੀ ਨਾਗਾ ਪੈ ਜਾਂਦਾ, ਜਿਵੇਂ ਕੱਲ੍ਹ ਸਾਨੂੰ ਜਾਣਾ ਪੈ ਗਿਆ ਤੁਰੰਤ। ਸੋ ਕਈ ਵਾਰੀ ਆਪਾਂ ਸੰਸਾਰੀ ਹੋਣ ਕਰਕੇ ਜੀਵ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਕਈ ਵਾਰੀ ਪਰਿਵਾਰਕ ਸੰਬੰਧ ਉਹ ਵੀ ਭੁਗਤਾਉਣੇ ਪੈਂਦੇ ਨੇ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਤੇ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਣ। ਸਤਿਗੁਰੂ ਜੀ ਅੱਜ ਦੇ ਪਾਵਨ ਸ਼ਬਦ ਅੰਦਰ ਫਰਮਾਨ ਕਰਦੇ ਨੇ, ਕਹਿੰਦੇ ਬਿਨ ਸਤਿਗੁਰ ਸੇਵੇ ਜੀ ਕੇ ਬੰਧਨਾ, ਜੇਤੇ ਕਰਮ ਕਮਾਹੈ। ਕਿੱਡੇ ਪਿਆਰੇ ਸ਼ਬਦਾਂ ਵਿੱਚ ਕਹਿੰਦੇ, ਹੇ ਗੁਰਮੁਖ ਪਿਆਰਿਆ, ਜੇ ਸਤਿਗੁਰਾਂ ਦੀ ਦੱਸੀ ਹੋਈ ਕਾਰ ਕਰਨ ਤੋਂ ਬਿਨਾਂ ਤੂੰ ਆਪਣੀ ਮਰਜ਼ੀ ਨਾਲ ਜੇ ਕੋਈ ਕਰਮ ਕਰਦਾ ਨਾ, ਉਹ ਤੇਰੇ ਵਾਸਤੇ ਬੰਧਨ ਬਣ ਜਾਣਾ, ਤੂੰ ਉਹਦੇ ਵਿੱਚੋਂ ਨਿਕਲ ਨਹੀਂ ਸਕਦਾ। ਬਿਨ ਸਤਿਗੁਰ ਸੇਵੇ, ਗੁਰੂ ਦੀ ਦੱਸੀ ਹੋਈ ਕਾਰ ਤੋਂ ਬਿਨਾਂ ਜੋ ਵੀ ਕਰਮ ਕਰਦਾ ਤੂੰ, ਉਹ ਤੇਰੇ ਵਾਸਤੇ ਬੰਧਨ ਬਣ ਜਾਵੇਗਾ। ਜੇਤੇ ਕਰਮ ਕਮਾਹੇ, ਜਿੰਨੇ ਵੀ ਕਰਮ ਕਰਦਾ ਤੂੰ, ਗੁਰੂ ਤੋਂ ਬੇਮੁਖ ਹੋ ਕੇ। ਆਪਾਂ ਤੁਸੀਂ ਤੇ ਰੋਜ਼ ਬਾਣੀ ਸੁਣਦੇ ਹੋ, ਸੌਖੀ ਸਮਝ ਲੱਗ ਜਾਣੀ ਆ। ਗੁਰਮੁਖ ਪਿਆਰਿਓ, ਜਿਹੜਾ ਮਨੁੱਖ ਰੋਜ਼ਾਨਾ ਬਾਣੀ ਸੁਣਦਾ ਨਾ, ਉਹਨੂੰ ਸੁਖਾਲੀ ਸਮਝ ਲੱਗ ਜਾਂਦੀ ਆ, ਤੇ ਜਿਹਨੇ ਕਿਤੇ ਕਿਤੇ ਸੁਣਨੀ ਹੈ ਬਾਣੀ, ਉਹਨੂੰ ਫਿਰ ਸਮਝਣ ਲੱਗਿਆਂ ਕੁਝ ਸਮਾਂ ਲੱਗਦਾ ਹੈ। ਗੱਲ ਫਿਰ ਉੱਥੇ ਹੀ ਆ ਜਾਂਦੀ ਹੈ। ਜੇ ਬਾਣੀ ਨੂੰ ਸਮਝਣਾ, ਫਿਰ ਸਾਨੂੰ ਰੋਜ਼ ਪੀਰੀਅਡ ਲਵਾਉਣਾ ਪੈਣਾ, ਰੋਜ਼ ਸਿੱਖਣਾ ਪੈਣਾ, ਰੋਜ਼ ਸੁਣਨਾ ਪੈਣਾ। ਬਿਨ ਸਤਿਗੁਰ ਸੇਵੇ, ਸਤਿਗੁਰੂ ਦੇ ਦੱਸੇ ਤੋਂ ਬਗੈਰ ਦੁਨੀਆ ਤੇ ਜਿੰਨੇ ਵੀ ਕਰਮ ਕਰਦਾ ਤੂੰ, ਤੇਰੇ ਵਾਸਤੇ ਉਹ ਬੰਧਨ ਬਣ ਜਾਣਾ, ਤੂੰ ਉਹਨਾਂ ਦੇ ਵਿੱਚੋਂ ਨਿਕਲ ਨਹੀਂ ਸਕਦਾ। ਭਾਵੇਂ ਕਿ ਵੇਖੋ ਗੁਰੂ ਸਾਹਿਬਾਂ ਨੇ ਸਾਨੂੰ ਗ੍ਰਹਿਸਥ ਜੀਵਨ ਦਿੱਤਾ, ਗ੍ਰਹਿਸਥ ਮੈਂ ਸੋਈ ਨਿਰਬਾਨ, ਗ੍ਰਹਿਸਥੀ ਜੀਵਨ, ਪਰ ਨਾਲ ਦੀ ਨਾਲ ਸਾਨੂੰ ਇਹ ਵੀ ਦੱਸਿਆ ਕਿ ਗ੍ਰਹਿਸਥੀ ਜੀਵਨ ਵਿੱਚ ਤੂੰ ਰਹਿਣਾ ਕਿਵੇਂ ਆ। ਪਾਤਸ਼ਾਹ ਕਹਿੰਦੇ ਜਿਉ ਮੁਰਗਾਈ ਪੰਖ ਨਾ ਭੀਜੈ। ਮੁਰਗਾਈ ਇੱਕ ਪੰਛੀ ਹੈ, ਸ਼ਾਇਦ ਤੁਸੀਂ ਦੇਖਿਆ ਹੋਵੇ, ਆਪਾਂ ਪਿੰਡਾਂ ਦੇ ਵਿੱਚ ਛੱਪੜ ਹੁੰਦੇ ਸੀ ਨਾ, ਛੱਪੜ, ਉਹਨਾਂ ਦੇ ਵਿੱਚ ਉਹ ਮੁਰਗਾਈ ਅੱਜ ਵੀ ਹੈਗੀਆਂ ਨੇ, ਜਿਹੜੇ ਪਿੰਡਾਂ ਦੇ ਵਿੱਚ ਛੱਪੜ ਨੇ ਉਹਨਾਂ ਦੇ ਵਿੱਚ ਮੁਰਗਾਈ ਪੰਛੀ, ਜਿਵੇਂ ਬਖਤ ਕਹਿ ਦਈਏ ਆਪਾਂ। ਪਾਤਸ਼ਾਹ ਨੇ ਉਦਾਹਰਨ ਦਿੱਤੀ ਮੁਰਗਾਈ ਦੀ, ਕਹਿੰਦੇ ਉਹਦੇ ਖੰਭਾਂ ਦੇ ਵਿੱਚ ਪਰਮੇਸ਼ਰ ਨੇ ਇੱਕ ਕਲਾ, ਕੁਦਰਤ ਨੇ ਇੱਕ ਸ਼ਕਤੀ ਦਿੱਤੀ ਹੈ, ਉਹਦੇ ਖੰਭ ਪਾਣੀ ਦੇ ਵਿੱਚ ਰਹਿੰਦੀ ਵੀ ਹੈ ਔਰ ਚੁੱਭੀ ਵੀ ਮਾਰ ਜਾਂਦੀ ਹੈ, ਪਰ ਉਹਦੇ ਖੰਭਾਂ ਤੇ ਕੋਈ ਅਸਰ ਪਾਣੀ ਦਾ ਨਹੀਂ ਹੁੰਦਾ। ਜਦੋਂ ਉਹਦਾ ਮਨ ਕਰਦਾ ਉਹ ਉਡਾਰੀ ਵੀ ਮਾਰ ਜਾਂਦੀ ਹੈ, ਜਦੋਂ ਉਹਦਾ ਮਨ ਕਰਦਾ ਉਹ ਉਡਾਰੀ ਵੀ ਮਾਰ ਜਾਂਦੀ ਹੈ ਔਰ ਪਾਣੀ ਦੇ ਵਿੱਚ ਰਹਿ ਰਹੀ ਹੈ ਔਰ ਉਹਦੇ ਤੇ ਪਾਣੀ ਦਾ ਕੋਈ ਅਸਰ ਵੀ ਨਹੀਂ ਹੁੰਦਾ। ਜਿਉ ਮੁਰਗਾਈ ਪੰਖ ਨਾ ਭੀਜੈ। ਐਸਾ ਜੀਵਨ ਪਾਤਸ਼ਾਹ ਨੇ ਗੁਰਸਿੱਖ ਦਾ ਦੱਸਿਆ ਕਿ ਗੁਰਸਿੱਖਾ ਤੇਰਾ ਜੀਵਨ ਵੀ ਇਹੋ ਜਿਹਾ ਹੋਣਾ ਚਾਹੀਦਾ, ਤੂੰ ਪਰਿਵਾਰ ਵਿੱਚ ਰਹਿਣਾ ਵੀ ਹੈ, ਗ੍ਰਹਿਸਥੀ ਜੀਵਨ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਸਾਰੀਆਂ, ਪਰ ਨਾਲ ਦੀ ਨਾਲ ਤੂੰ ਗੁਰੂ ਦੀ ਗੁਰਬਾਣੀ ਨਾਲ, ਗੁਰੂ ਸਿਧਾਂਤ ਨਾਲ ਵੀ ਜੁੜਿਆ ਹੋਣਾ ਚਾਹੀਦਾ। ਆਖੋ ਸਤਿਨਾਮ। ਵੀ ਇਹ ਵੀ ਨਾ ਤੇਰੇ ਤੇ ਅਸਰ ਹੀ ਇੰਨਾ ਹੋ ਜਾਵੇ ਕਿ ਤੂੰ ਪਾਤਸ਼ਾਹ ਦੇ ਸਿਧਾਂਤ ਨੂੰ ਹੀ ਭੁੱਲ ਜਾਵੇਂ, ਗੁਰੂ ਦੇ ਸਿਧਾਂਤ ਨੂੰ ਹੀ ਭੁੱਲ ਜਾਵੇਂ, ਗੁਰੂ ਨੂੰ ਹੀ ਭੁੱਲ ਜਾਵੇਂ। ਜੋਗਾ ਸਿੰਘ ਜਦੋਂ ਲਾਵਾਂ ਕਰਾਉਣ ਵਾਸਤੇ ਆਇਆ ਨਾ, ਵਿਆਹ ਕਰਾਉਣ ਵਾਸਤੇ ਆਇਆ, ਤੇ ਪਾਤਸ਼ਾਹ ਇਤਿਹਾਸਕਾਰ ਲਿਖਣਾ ਕਰਦੇ ਨੇ, ਕਹਿੰਦੇ ਦੋ ਲਾਵਾਂ ਹੋ ਗਈਆਂ ਸੀ ਤੇ ਪਾਤਸ਼ਾਹ ਦਾ ਸੁਨੇਹਾ ਮਿਲ ਗਿਆ ਵੀ ਗੁਰੂ ਸਾਹਿਬ ਕਹਿੰਦੇ ਤੁਰੰਤ ਤਤਕਾਲ ਹੁਣੇ ਹੀ ਆ ਜਾ। ਤੇ ਕਹਿੰਦੇ ਤੁਰ ਪਿਆ। ਰਸਤੇ ਦੇ ਵਿੱਚ ਕਹਿੰਦੇ ਵੇਸਵਾ ਦਾ ਨਾਚ ਲੱਗਿਆ ਹੋਇਆ ਤੇ ਉਹਦੇ ਕੋਠੇ ਦੇ ਅੱਗੇ ਜਾ ਖੜਾ ਹੋਇਆ। ਹੁਣ ਕਿਹੜੇ ਵੇਲੇ ਲੰਘਣਾ, ਸਾਰੀ ਰਾਤ ਪਾਤਸ਼ਾਹ ਆਪ ਕਹਿੰਦੇ ਪਹਿਰਾ ਦਿੰਦਾ ਰਿਹਾ। ਆਖੋ ਸਤਨਾਮ। ਗੁਰੂ ਸਾਹਿਬ ਨੇ ਆਪ ਸਾਰੀ ਰਾਤ ਪਹਿਰਾ ਦਿੱਤਾ ਕਿ ਮੇਰਾ ਸਿੱਖ ਕਿਤੇ ਡੋਲ ਨਾ ਜਾਵੇ। ਆਖੋ ਸਤਨਾਮ। ਮੇਰਾ ਸਿੱਖ ਕਿਤੇ ਭਟਕ ਨਾ ਜਾਵੇ, ਮੇਰਾ ਸਿੱਖ ਕਿਤੇ ਡੋਲ ਨਾ ਜਾਵੇ। ਗੁਰਮੁਖ ਪਿਆਰਿਓ, ਗ੍ਰਹਿਸਥ ਜੀਵਨ, ਪਰਿਵਾਰ ਵਿੱਚ ਰਹਿਣਾ, ਸਾਰਾ ਕੁਝ ਆਪਣੀ ਜ਼ਿੰਦਗੀ ਦੇ ਕਾਰ ਵਿਹਾਰ ਵੀ ਕਰਨੇ ਨੇ, ਪਰ ਇਹਦੇ ਵਿੱਚ ਇੰਨਾ ਵੀ ਖਚਤ ਨਹੀਂ ਹੋਣਾ ਕਿ ਗੁਰੂ ਦਾ ਸਿਧਾਂਤ, ਗੁਰੂ ਦੀ ਮਰਿਆਦਾ, ਗੁਰੂ ਸ਼ਬਦ, ਗੁਰਬਾਣੀ ਭੁੱਲ ਜਾਵੇਂ। ਆਖੋ ਸਤਨਾਮ। ਮੇਰੇ ਪਾਤਸ਼ਾਹ ਕੀ ਫਰਮਾਨ ਕਰਦੇ ਨੇ? ਬਿਨ ਸਤਿਗੁਰ ਸੇਵੇ ਜੀ ਕੇ ਬੰਦਨਾ, ਜੇਤੇ ਕਰਮ ਕਮਾਹੈ। ਬਿਨ ਸਤਿਗੁਰ ਸੇਵੇ, ਬਿਨ ਸਤਿਗੁਰ ਸੇਵੇ ਠਵਰ ਨ ਪਾਵਹੀ, ਮਰ ਜੰਮੇ ਆਵੈ ਜਾਹਿ। ਬਿਨ ਸਤਿਗੁਰ ਸੇਵੇ, ਠਵਰ ਦਾ ਭਾਵ ਅਰਥ ਜੇ ਆਸਰਾ। ਪਾਤਸ਼ਾਹ ਕਹਿੰਦੇ ਜੇ ਮਾਲਕ ਉਸ ਵਾਹਿਗੁਰੂ ਦਾ ਦੱਸੇ ਹੋਏ ਕਰਮਾਂ ਤੋਂ ਤੂੰ ਲਾਂਭੇ ਚਲੇ ਗਿਆ ਨਾ ਗੁਰਮੁਖ ਪਿਆਰਿਆ, ਤੇ ਤੈਨੂੰ ਉਹਦਾ ਆਸਰਾ ਵੀ ਨਹੀਂ ਮਿਲਣਾ। ਮਰ ਜੰਮੇ ਆਵੈ ਜਾਹੀ, ਜਨਮ ਮਰਨ ਦੇ ਗੇੜ ਵਿੱਚ ਪੈ ਜਾਵੇਂਗਾ। ਜਨਮ ਮਰਨ ਦੇ ਗੇੜ ਵਿੱਚ ਇਹੋ ਜਿਹਾ ਪੈ ਜਾਵੇਂਗਾ। ਪਾਤਸ਼ਾਹ ਫਰਮਾਨ ਕਰਕੇ ਸਾਨੂੰ ਸਮਝਾਉਂਦੇ ਨੇ, ਚੁਰਾਸੀ ਲੱਖ ਜੂਨ ਦਾ ਗੇੜਾ ਬੜਾ ਵੱਡਾ ਹੀ। ਆਖੋ ਸਤਨਾਮ। ਬਹੁਤ ਵੱਡਾ ਗੇੜਾ। ਤੇ ਮਨੁੱਖਾ ਜਨਮ ਮਿਲਿਆ ਗੁਰਮੁਖ ਪਿਆਰਿਆ, ਪਾਤਸ਼ਾਹ ਦੀ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਵਾਰਨਾ ਕਰ, ਆਪਣਾ ਜੀਵਨ ਸਵਾਰ ਲਾ। ਬਿਨ ਸਤਿਗੁਰ ਸੇਵੇ ਠਵਰ ਨਾ ਪਾਵਹੀ, ਮਰ ਜੰਮੇ ਆਵੇ ਜਾਏ। ਕੋਈ ਰੱਬ ਦਾ ਪਿਆਰਾ ਗੁਰਮੁਖ ਪਿਆਰਿਓ, ਨਾਰਾਇਣ ਉਹਦਾ ਨਾਮ ਸੀ।
ਕਹਿੰਦੇ ਇਤਿਹਾਸਕਾਰ ਲਿਖਣਾ ਕਰਦੇ ਨੇ, ਸਾਖੀਕਾਰ ਕਹਿੰਦੇ ਬੜਾ ਲੰਮਾ ਸਮਾਂ ਆਪਣੇ ਉਸਤਾਦ ਕੋਲੇ ਜਾਂਦਾ ਰਿਹਾ, ਸਿੱਖਿਆ ਲੈਂਦਾ ਰਿਹਾ। ਉਸਤਾਦ ਨੇ ਕਿਹਾ, ਕਹਿੰਦਾ ਤੂੰ ਇੱਕ ਗੱਲ ਸੁਣ, ਸ਼ਹਿਰ ਦੇ ਵਿੱਚ ਨਹੀਂ ਜਾਣਾ, ਤੂੰ ਆਉਣਾ ਮੇਰੇ ਕੋਲੇ ਤੇ ਸ਼ਹਿਰ ਤੋਂ ਬਾਹਰ-ਬਾਹਰ ਹੀ ਆਪਣੇ ਘਰੇ ਚਲੇ ਜਾਣਾ। ਆਉਣਾ ਜ਼ਰੂਰ ਹੈ, ਪਰ ਤੂੰ ਸ਼ਹਿਰ ਦੇ ਵਿੱਚ ਦੀ ਨਹੀਂ ਜਾਣਾ, ਸ਼ਹਿਰ ਤੋਂ ਬਾਹਰ-ਬਾਹਰ ਹੀ ਆਪਣੇ ਘਰੇ ਜਾਣਾ। ਲੰਬੇਰਾ ਸਮਾਂ ਇਦਾਂ ਚੱਲਦਾ ਰਿਹਾ। ਇੱਕ ਦਿਨ ਮਨ ਅੰਦਰ ਖਿਆਲ ਆਇਆ, ਕਹਿੰਦਾ ਮੇਰਾ ਉਸਤਾਦ, ਮੇਰਾ ਗੁਰੂ ਮੈਨੂੰ ਰੋਜ਼ ਹੀ ਕਹਿੰਦਾ ਵੀ ਤੂੰ ਸ਼ਹਿਰ ਦੇ ਵਿੱਚ ਦੀ ਨਹੀਂ ਜਾਣਾ, ਸ਼ਹਿਰ ਦੇ ਵਿੱਚ ਦੀ ਨਹੀਂ ਜਾਣਾ। ਕਹਿੰਦਾ ਅੱਜ ਦੇਖਦਾ ਸ਼ਹਿਰ ਦੇ ਵਿੱਚ ਦੀ ਜਾ ਕੇ ਦੇਖਦੇ ਕੀ ਗੱਲ ਹੈ, ਕਾਹਤੋਂ ਰੋਕਦਾ ਮੈਨੂੰ। ਕਹਿੰਦੇ ਜੀ ਸਾਖੀਕਾਰ ਲਿਖਦਾ, ਕਹਿੰਦਾ ਉਹ ਸ਼ਹਿਰ ਦੇ ਵਿੱਚ ਦੀ ਚਲੇ ਗਿਆ। ਸ਼ਹਿਰ ਦੇ ਵਿੱਚ ਕਹਿੰਦੇ ਵੇਸਵਾ ਦਾ ਡੇਰਾ ਸੀ, ਕੋਠਾ। ਉੱਥੇ ਜਾ ਕੇ ਮਨ ਭਟਕ ਗਿਆ, ਮਨ ਡੋਲ ਗਿਆ। ਕਹਿੰਦੇ ਉਹਨੇ ਵੇਸਵਾ ਦੇ ਨਾਲ ਵਿਆਹ ਕਰਵਾ ਲਿਆ। ਗੁਰਮੁਖ ਪਿਆਰਿਓ, ਉਸਦਾ ਨਾਮ ਸੀ ਗਨਕਾ। ਫਿਰ ਜਦੋਂ ਸਮਾਂ ਇਦਾਂ ਦਾ, ਕਹਿੰਦੇ ਗਿਆਰਾਂ ਉਹਨਾਂ ਦੇ ਘਰੇ ਗਿਆਰਾਂ ਪੁੱਤਰ ਹੋਏ ਤੇ ਰੱਬ ਦੇ ਨਾਲ ਜਦੋਂ ਮਿਲਾਪ ਹੋਣਾ ਸੀ, ਇੱਕ ਰੱਬ ਦਾ ਪਿਆਰਾ ਮਿਲਿਆ। ਗੁਰਮੁਖ ਪਿਆਰਿਓ, ਕਹਿੰਦਾ ਜਿਹੜਾ ਅਖੀਰਲਾ ਪੁੱਤਰ ਸੀ ਨਾ, ਕਹਿੰਦਾ ਉਹਦਾ ਨਾਮ ਰੱਖਦੇ ਨਾਰਾਇਣ, ਉਹਦਾ ਨਾਮ ਰੱਖਿਆ ਸੀ ਨਾਰਾਇਣ। ਕਹਿੰਦੇ ਆਖਰੀ ਜਦੋਂ ਸਵਾਸ ਨਿਕਲਨੇ ਸੀ ਤੇ ਆਪਣੇ ਪੁੱਤਰ ਨੂੰ ਯਾਦ ਕਰਦਾ, ਨਾਰਾਇਣ ਨਾਰਾਇਣ ਨਾਰਾਇਣ। ਕਹਿੰਦੇ ਰੱਬ ਦਾ ਨਾਮ ਨਾਰਾਇਣ ਨਾਰਾਇਣ ਜਪਦਿਆਂ ਜਪਦਿਆਂ ਮੁਕਤੀ ਪ੍ਰਾਪਤ ਹੋ ਗਈ। ਆਖੋ ਸਤਨਾਮ, ਮੁਕਤੀ ਮਿਲ ਗਈ। ਇਹੋ ਜਿਹਾ ਜੀਵਨ ਕਈ ਵਾਰੀ ਗੁਰਮੁਖ ਪਿਆਰਿਓ ਅਸੀਂ ਪਰਿਵਾਰ ਦੇ ਵਿੱਚ ਗ੍ਰਸਤ, ਜਦੋਂ ਅਸੀਂ ਗੁਰੂ ਦਾ ਹੁਕਮ ਨਹੀਂ ਨਾ, ਆਪਣੇ ਉਸਤਾਦ ਦਾ ਜਾਂ ਆਪਣੇ ਗੁਰੂ ਦਾ ਹੁਕਮ ਨਹੀਂ ਮੰਨਦੇ ਤੇ ਕਰਾਹੇ ਪੈ ਜਾਂਦੇ ਆ। ਫਿਰ ਜਿਵੇਂ ਇੱਕ ਵਾਰੀ ਸਿਆਣੇ ਕਹਿੰਦੇ, ਕਹਿੰਦੇ ਘੜੀ ਦਾ ਖੁੱਸਿਆ ਬੰਦਾ ਸੌ ਕੋਹ ਤੇ ਚਲਿਆ ਜਾਂਦਾ, ਫਿਰ ਬੜੀ ਦੂਰ ਜਾ ਕੇ ਡਿੱਗਦਾ, ਫਿਰ ਮੁੜ ਕੇ ਆਉਣਾ ਕਈ ਵਾਰੀ ਔਖਾ ਹੀ ਹੋ ਜਾਂਦਾ। ਆਖੋ ਸਤਨਾਮ। ਅਖੀਰਲੀਆਂ ਪੰਕਤੀਆਂ ਅੰਦਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਹਿੰਦੇ ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ। ਗੁਰੂ ਦੇ ਦੱਸੇ ਤੋਂ ਬਗੈਰ ਜ਼ਬਾਨ ਤੋਂ ਫਿੱਕਾ ਬੋਲਣਾ, ਮਿਠਾਸ ਨਾ ਹੋਵੇ ਜ਼ਬਾਨ ਤੇ, ਮਿਠਾਸ ਨਾ ਹੋਵੇ, ਫਿੱਕਾ ਬੋਲਦਾ ਹੋਵੇ। ਪਾਤਸ਼ਾਹ ਕਹਿੰਦੇ ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਆਏ। ਪਰਮੇਸ਼ਰ ਦਾ ਨਾਮ ਮਨ ਵਿੱਚ ਕਦੇ ਵਸਿਆ ਨਹੀਂ, ਗੁਰੂ ਦਾ ਨਾਮ ਮਨ ਵਿੱਚ ਕਦੇ ਵਸਿਆ ਨਹੀਂ, ਤੇ ਜ਼ਬਾਨ ਤੋਂ ਹਮੇਸ਼ਾ ਫਿੱਕਾ ਹੀ ਬੋਲਦਾ, ਕਦੇ ਮਿੱਠਾ ਬੋਲਦਾ ਹੀ ਨਹੀਂ। ਆਖੋ ਸਤਨਾਮ। ਮਿੱਠ ਬੋਲੜਾ ਜੀਉ ਸੱਜਣ ਸੁਆਮੀ ਬੁਰਾ। ਸਾਡਾ ਤੇ ਜਿਹੜਾ ਗੁਰੂ ਹੈ ਉਹ ਵੀ ਜ਼ਬਾਨ ਤੋਂ ਮਿੱਠਾ ਹੀ ਬੋਲਦਾ। ਆਖੋ ਸਤਨਾਮ। ਕਦੇ ਕੌੜੇ ਬੋਲ ਨਹੀਂ ਗੁਰੂ ਸਾਹਿਬ ਬੋਲਦੇ। ਗੁਰਮੁਖ ਪਿਆਰਿਓ, ਕਈ ਵਾਰੀ ਗੱਲ ਕੋਈ ਵੀ ਮਾਂ ਪਿਓ ਸੁਣਿਓ, ਆਪਣੇ ਬੱਚਿਆਂ ਨੂੰ ਕਦੀ ਮਾੜਾ ਬੋਲਦੇ ਨੇ? ਕਦੇ ਨਹੀਂ ਮਾੜਾ ਬੋਲਦੇ। ਹਾਂ, ਕਈ ਵਾਰੀ ਬੱਚਾ ਗਲਤ ਰਸਤੇ ਪਿਆ ਹੋਵੇ ਤੇ ਆਪਣੇ ਪੁੱਤਰ ਨੂੰ, ਆਪਣੇ ਬੱਚਿਆਂ ਨੂੰ ਕਈ ਵਾਰੀ ਉਹਦਾ ਸਮਝਾਉਣ ਦਾ ਤਰੀਕਾ ਬਦਲ ਸਕਦਾ, ਚੇਂਜ ਹੋ ਸਕਦਾ ਤਰੀਕਾ, ਦਬਕਾ ਮਾਰ ਕੇ ਵੀ ਸਮਝਾ ਸਕਦਾ, ਨਾ ਪੁੱਤ ਤੂੰ ਇੱਧਰ ਨੂੰ ਨਾ ਜਾ, ਐ ਨੂੰ ਜਾ। ਪਰ ਉਹਦੇ ਵਿੱਚ ਫਾਇਦਾ ਹੀ ਹੈ, ਨੁਕਸਾਨ ਤਾਂ ਨਹੀਂ। ਧੀਆਂ ਪੁੱਤਰਾਂ ਦਾ ਫਾਇਦਾ ਹੀ ਹੈ ਨਾ, ਔਲਾਦ ਦਾ ਫਾਇਦਾ ਹੀ ਹੈ। ਨੁਕਸਾਨ ਤੇ ਕੋਈ ਮਾਂ ਪਿਓ ਨਹੀਂ ਚਾਹੁੰਦਾ ਵੀ ਮੇਰੇ ਧੀਆਂ ਪੁੱਤਰਾਂ ਦਾ ਨੁਕਸਾਨ ਹੋਵੇ, ਫਾਇਦਾ ਹੀ ਚਾਹੁੰਦੇ ਆ ਨਾ। ਇਸੇ ਤਰ੍ਹਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਗੁਰਮੁਖ ਪਿਆਰਿਓ ਸਾਡਾ ਹਰ ਵਕਤ ਫਾਇਦਾ ਚਾਹੁੰਦੇ ਨੇ ਕਿ ਤੈਨੂੰ ਇਨਸਾਫ ਗੁਰਮੁਖ ਪਿਆਰਿਆ ਜੀਵਨ ਮਿਲਿਆ ਹੋਇਆ, ਇਨਸਾਨੀਅਤ ਜੀਵਨ, ਇਹਨੂੰ ਸਫਲ ਕਰ ਲਾ, ਇਹਨੂੰ ਪ੍ਰਵਾਨ ਕਰ ਲਾ। ਤੇ ਪਾਤਸ਼ਾਹ ਜੀ ਫਰਮਾਨ ਕਰਕੇ ਸਾਨੂੰ ਸਮਝਾਉਂਦੇ ਨੇ ਫਿਰ, ਨਾਨਕ ਬਿਨ ਸਤਿਗੁਰ ਸੇਵੇ, ਸਤਿਗੁਰੂ ਦੀ ਸੇਵਾ ਤੋਂ ਬਗੈਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੰਦੇ ਮਾਰੀਐ, ਮੋਹ ਕਾਲੈ ਉੱਠ ਜਾਹੈ। ਗੁਰੂ ਦੀ ਸੇਵਾ ਨਾ ਕੀਤੀ, ਪਾਤਸ਼ਾਹ ਦੇ ਨਾਲ ਜੁੜਿਆ ਨਾ, ਗੁਰਬਾਣੀ ਦੇ ਨਾਲ ਨਾ ਜੁੜਿਆ, ਤੇ ਪਾਤਸ਼ਾਹ ਕਹਿੰਦੇ ਜਮਾਂ ਦੀ ਮਾਰ ਪਵੇਗੀ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੰਦੇ ਮਾਰੀਐ, ਮੋਹ ਕਾਲੇ ਉੱਠ ਜਾਏ। ਕਹਿੰਦੇ ਭਾਈ ਵੇਖ, ਜੇ ਗੁਰੂ ਦੀ ਸੇਵਾ ਨਾ ਨਾ ਕੀਤੀ, ਮਨ ਤਨ ਦੇ ਨਾਲ, ਇੱਕ ਮਨ ਦੇ ਨਾਲ, ਤਨ ਦੇ ਨਾਲ ਸੇਵਾ ਨਾ ਕੀਤੀ ਮਨ ਕਰਕੇ, ਤੇ ਪਾਤਸ਼ਾਹ ਕਹਿੰਦੇ ਜਮਾਂ ਦੀ ਮਾਰ ਤਾਂ ਪੈਣੀ ਪੈਣੀ ਹੈ।
ਉਹ ਤੇ ਜਿਹੜੀ ਪੈਣੀ ਹੈ, ਪਰ ਨਾਲ ਦੀ ਨਾਲ ਪਾਤਸ਼ਾਹ ਕਹਿੰਦੇ ਇੱਥੋਂ ਮੂੰਹ ਕਾਲਾ ਹੈ, ਉੱਠ ਜਾਹੇ। ਇੱਥੋਂ ਜਾਵੇਂਗਾ ਮੂੰਹ ਵੀ ਕਾਲਾ ਲੈ ਕੇ ਜਾਵੇਂਗਾ। ਆਖੋ ਸਤਨਾਮ। ਭਾਵ ਸਤਕਾਰ ਲੈ ਕੇ ਨਹੀਂ ਜਾਵੇਂਗਾ ਭਾਈ। ਸੰਸਾਰ ਤੋਂ ਜਾਣਾ ਤੇ ਹੈ ਹੀ ਹੈ, ਜੇ ਸਤਿਗੁਰਾਂ ਦੀ ਬਾਣੀ ਨਾਲ ਨਹੀਂ ਜੁੜਿਆ, ਗੁਰੂ ਸ਼ਬਦ ਨਾਲ ਨਹੀਂ ਜੁੜਿਆ, ਗੁਰਬਾਣੀ ਦੇ ਸਿਧਾਂਤ ਨਾਲ ਨਹੀਂ ਜੁੜਿਆ, ਤੇ ਪਾਤਸ਼ਾਹ ਕਹਿੰਦੇ ਸੰਸਾਰ ਤੋਂ ਜਮਾਂ ਦੀ ਮਾਰ ਤਾਂ ਜਿਹੜੀ ਪੈਣੀ ਪੈਣੀ ਹੈ, ਪਰ ਜਦੋਂ ਜਾਵੇਂਗਾ ਮੂੰਹ ਵੀ ਕਾਲਾ। ਇਹਦਾ ਭਾਵ ਅਰਥ ਕੀ ਹੈ ਕਿ ਸਤਕਾਰ ਨਹੀਂ ਮਿਲਣਾ। ਆਖੋ ਸਤਨਾਮ। ਜੇ ਚਾਹੁੰਦਾ ਮੇਰਾ ਸਤਕਾਰ ਹੋਵੇ ਪਰਲੋਕ ਦੇ ਵਿੱਚ, ਉੱਥੇ ਧਰਮਰਾਜ ਦੀ ਕਚਹਿਰੀ ਵਿੱਚ, ਤੇ ਫਿਰ ਪਾਤਸ਼ਾਹ ਕਹਿੰਦੇ ਭਾਈ ਗੁਰੂ ਦੀ ਗੁਰਬਾਣੀ ਨਾਲ ਜੁੜਨਾ ਕਰ, ਗੁਰੂ ਸ਼ਬਦ ਨਾਲ ਜੁੜਨਾ ਕਰ, ਭਾਵ ਸਤਿਗੁਰਾਂ ਦੇ ਸਿਧਾਂਤ ਨੂੰ ਅਪਣਾਉਣਾ ਕਰ, ਫੇਰ ਤੂੰ ਕਹਿ ਸਕਦਾ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵੱਡੇ ਭਾਗ ਨੇ ਗੁਰਮੁਖ ਪਿਆਰਿਓ ਸਾਡੇ ਕਿ ਆਪਾਂ ਗੁਰੂ ਦੀ ਗੁਰਬਾਣੀ ਨਾਲ ਜੁੜੇ ਆ, ਸਤਿਗੁਰਾਂ ਦੀ ਬਾਣੀ ਨਾਲ ਜੁੜੇ ਆ, ਗੁਰੂ ਸ਼ਬਦ ਨਾਲ ਜੁੜੇ ਆ। ਸਤਿਗੁਰੂ ਕਿਰਪਾ ਕਰਨ ਉਹਦੇ ਆਪਾਂ ਚਰਨਾਂ ਦੇ ਵਿੱਚ ਆਣ ਕੇ ਜਿਹੜੀ ਹਾਜ਼ਰੀ ਲਵਾ ਲੈਂਦੇ ਨਾ, ਸਭ ਤੋਂ ਵੱਡਾ ਜਿਹੜਾ ਭਾਗ ਨੇ ਆਪਣੇ, ਸਭ ਤੋਂ ਵੱਡੇ ਭਾਗ ਨੇ ਆਪਣੇ ਕਿ ਆਪਾਂ ਗੁਰੂ ਦੀ ਗੋਦ ਵਿੱਚ ਬੈਠੇ ਤੇ ਸਵਰਗਾਂ 'ਚ ਬੈਠੇ ਆ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਪਾਤਸ਼ਾਹ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰ ਰਹੇ ਹੋ। ਸਤਿਗੁਰੂ ਕਿਰਪਾ ਕਰਨ ਅਮੋਲਕ ਦਾਤ, ਨਾਮ ਦੀ ਦਾਤ ਸਾਡੀ ਝੋਲੀ ਵਿੱਚ ਪਾ ਦੇਣ। ਸੋ ਸੰਗਤਾਂ ਨੂੰ ਬੇਨਤੀ ਹੈ, ਸੋ ਦਸੰਬਰ ਦਾ ਮਹੀਨਾ ਜਿਹੜਾ ਸ਼ਹੀਦੀਆਂ ਦਾ ਮਹੀਨਾ, ਸੋ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ, ਹੋਰ ਵੀ ਅਨੇਕਾਂ ਸਿੰਘ ਜਿਹੜੇ ਨੇ ਸ਼ਹੀਦ ਹੁੰਦੇ ਨੇ। ਸੋ ਆਪਾਂ ਸਹਿਜ ਪਾਠ ਵੀ ਆਰੰਭ ਕਰਨਾ ਕੋਸ਼ਿਸ਼ ਕਰਾਂਗੇ ਆਪਾਂ, ਸਤਿਗੁਰੂ ਕਿਰਪਾ ਕਰਨ ਕੱਲ ਸ਼ਾਮ ਨੂੰ ਆਪਾਂ ਸਹਿਜ ਪਾਠ ਆਰੰਭ ਕਰ ਲਈਏ। ਸੋ ਚਾਰ ਤਰੀਕ ਨੂੰ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ ਤੇ ਪੰਜ ਤਰੀਕ ਨੂੰ ਭੋਗ ਪਾਏ ਜਾਣਗੇ। ਸੋ ਸੰਗਤਾਂ ਨੂੰ ਬੇਨਤੀ ਹੈ ਭਾਈ ਆਪਾਂ ਸਾਰਿਆਂ ਜਣਿਆਂ ਨੇ ਤਨ ਮਨ ਧਨ ਦੇ ਨਾਲ ਯੋਗਦਾਨ ਪਾ ਕੇ ਆਪਣਾ ਜੀਵਨ ਸਫਲਾ ਬਣਾਉਣਾ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਗਲਤੀਆਂ ਦੀ ਖਿਮਾ। ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।